ਜੇ ਤੂੰ ਜੀਵਨ ਸਫਲ ਬਣਾਉਣਾ ਏ, ਰੱਬ ਦਾ ਨਾਮ ਧਿਆ ਲੈ, ਜੇ ਤੂੰ ਜੀਵਨ ਸਫਲ ਬਣਾਉਣਾ ਏ। ਰੱਬ ਦਾ ਨਾਮ ਧਿਆ ਲੈ, ਰੱਬ ਦਾ ਨਾਮ ਧਿਆ ਲੈ। ਇੱਕ ਵਾਰੀ ਜਦ ਲੰਘਿਆ ਵੇਲਾ, ਫੇਰ ਹੱਥ ਨਹੀਂ ਆਉਣਾ ਏ। ਇਸ ਜ਼ਿੰਦਗੀ ਦਾ ਕੀ ਪਰਵਾਸਾ, ਜਿੱਦਾਂ ਪਾਣੀ ਵਿੱਚ ਪਤਾਸਾ। ਅੱਗ ਦਾ ਮੈਲ ਹਵਾ ਦੀਆਂ ਨੀਹਾਂ, ਨਾ ਏ ਤੋਲਾ ਨਾ ਏ ਮਾਸਾ। ਦੁਨੀਆ ਬਣੀ ਹੈ ਖੇਲ ਤਮਾਸ਼ਾ, ਇੱਕ ਦਰ ਰੋਣਾ ਇੱਕ ਦਰ ਹਾਸਾ। ਮੌਤ ਬਣੀ ਜ਼ਿੰਦਗੀ ਨੂੰ ਖਾਣੀ, ਇਹ ਜ਼ਿੰਦਗੀ ਹੈ ਹੱਥ ਦਾ ਪਾਣੀ। ਇੱਥੇ ਬੈਠ ਕਿਸੇ ਨਹੀਂ ਰਹਿਣਾ, ਮੱਲਣਾ ਹੋਰ ਟਿਕਾਣਾ ਹੈ। ਦੁਨੀਆ ਬਣੀ ਮੁਸਾਫਰ ਖਾਨਾ, ਜੋ ਸੋ ਜਾਣਾ ਹੈ। ਦੁਨੀਆ ਬਣੀ ਮੁਸਾਫਰ ਖਾਨਾ, ਜੋ ਆਇਆ ਸੋ ਜਾਣਾ ਹੈ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ। ਜੇ ਆਵੈ ਨਾਨਕਾ ਸੇ ਉਠੀ ਜਾਏ।
ਗੁਰਮੁਖ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਦੀਨ ਦੁਨੀਆ ਦੇ ਮਾਲਕ, ਗੁਰਤਾ ਗੱਦੀ ਦੇ ਸੁਭਾਈ ਮਾਨ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਆਪ ਜੀ ਸਾਰੇ ਜਾਣੇ ਜੁੜ ਬੈਠੇ ਹੋ। ਮਾਤਾ ਸੁਰਜੀਤ ਕੌਰ ਜੀ, ਜਿਨ੍ਹਾਂ ਦੇ ਪਿਆਰ ਦੇ ਵਿੱਚ ਆਪ ਜੀ ਸਾਰੇ ਜਾਣੇ ਕੁਝ ਸਮੇਂ ਤੋਂ ਕੀਰਤਨ ਦੇ ਨਾਲ ਆਪ ਜੀ ਜੁੜ ਬੈਠੇ ਹੋ। ਜਿੰਨੀ ਕੁ ਵਾਹਿਗੁਰੂ ਅਕਾਲ ਪੁਰਖ ਜੀ ਨੇ ਮਾਤਾ ਜੀ ਨੂੰ ਸਵਾਸਾਂ ਦੀ ਪੂੰਜੀ ਦੇ ਕੇ ਸੰਸਾਰ ਦੇ ਵਿੱਚ ਭੇਜਿਆ, ਓਨੇ ਸਵਾਸਾਂ ਨੂੰ ਭੋਗਦਿਆਂ ਹੋਇਆਂ ਪਿਛਲੇ ਦਿਨੀਂ ਮਾਤਾ ਜੀ ਆਪਣੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਸੋ ਉਹਨਾਂ ਦੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ। ਰੱਬੀ ਬਾਣੀ, ਧੁਰ ਕੀ ਬਾਣੀ ਦੇ ਸਹਿਜ ਪਾਠ ਆਰੰਭ ਕਰਵਾਏ, ਸੁਬ੍ਹਾ ਭੋਗ ਪਏ ਨੇ। ਔਰ ਕੁਝ ਸਮੇਂ ਤੋਂ ਆਪ ਜੀ ਕੀਰਤਨ ਦੇ ਨਾਲ ਜੁੜ ਬੈਠੇ ਹੋ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸ਼ਬਦ ਆਪ ਜੀਆਂ ਨੇ ਸਰਵਣ ਕੀਤਾ ਹੈ ਕਿ ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਕਹਿੰਦੇ ਭਾਈ ਆਹ ਜਿਹੜਾ ਸਮਾਂ ਹੈ ਨਾ, ਆਹ ਜਿਹੜਾ ਸਾਨੂੰ ਵਾਹਿਗੁਰੂ ਜੀ ਨੇ ਦਿੱਤਾ ਹੈ, ਆਪਾਂ ਜਿੰਨੇ ਜਾਣੇ ਬੈਠੇ ਆ ਇਹ ਸਮਝ ਲਓ ਕਿ ਆਪਾਂ ਨੂੰ ਪਰਮਾਤਮਾ ਨੇ ਇੱਕ ਸਮਾਂ ਦਿੱਤਾ ਹੈ, ਇੱਕ ਵਾਰੀ ਦਿੱਤੀ ਹੈ। ਹੁਣ ਇਸ ਵਾਰੀ ਨੂੰ ਸਫਲ ਕਰਕੇ ਆਪਾਂ ਜਾਣਾ ਹੈ, ਇਹਨੂੰ ਗਵਾਉਣਾ ਹੈ ਜਾਂ ਸਫਲ ਕਰਨਾ ਹੈ, ਇਹ ਸਾਡੇ ਹੱਥ ਵਿੱਚ ਹੈ। ਚੰਗੇ ਕਰਮਾਂ ਕਰਕੇ ਸਾਨੂੰ ਪਰਮਾਤਮਾ ਨੇ ਆਹ ਵਾਰੀ ਦੇਤੀ ਆ, ਸਮਾਂ ਦੇ ਦਿੱਤਾ। 84 ਲੱਖ ਜੂਨ ਭੋਗ ਕੇ ਸਾਨੂੰ ਵਾਹਿਗੁਰੂ ਜੀ ਨੇ ਆਹ ਵਾਰੀ ਦਿੱਤੀ ਹੈ। ਕਈ ਵਾਰ ਆਪਾਂ ਕਿਸੇ ਨੂੰ ਕਹਿ ਨਹੀਂ ਦਿੰਦੇ, ਮੈਂ ਤੈਨੂੰ ਇੱਕ ਵਾਰ ਹੋਰ ਸਮਾਂ ਦਿੰਦਾ, ਜੇ ਤੇ ਤੂੰ ਬਣ ਗਿਆ ਬੰਦਾ ਠੀਕ ਹੈ, ਨਹੀਂ ਮੈਂ ਤੈਨੂੰ ਮਾਫ ਨਹੀਂ ਕਰਾਂਗਾ, ਤੈਨੂੰ ਇੱਕ ਵਾਰੀ ਮੈਂ ਸਮਾਂ ਆਖਰੀ ਦਿੰਦਾ। ਇਹ ਸਾਨੂੰ ਵਾਹਿਗੁਰੂ ਜੀ ਨੇ ਇੱਕ ਸਮਾਂ ਦਿੱਤਾ ਹੈ। ਚੰਗੇ ਕਰਮਾਂ ਕਰਕੇ ਇਹ ਚੰਗੇ ਭਾਗਾਂ ਦੀ ਨਿਸ਼ਾਨੀ ਹੈ ਜਿਹੜਾ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਨੁੱਖਾ ਜਨਮ ਦਿੱਤਾ ਹੈ। ਕਦੀ ਆਪਾਂ ਇਹ ਨਾ ਕਿਹਾ ਕਰੀਏ ਕਿ ਸਾਡੇ ਕਰਮ ਮਾੜੇ ਨੇ, ਸਾਡੇ ਭਾਗ ਮਾੜੇ ਨੇ, ਕਿਉਂਕਿ ਜੇ ਮਾੜੇ ਭਾਗ ਹੁੰਦੇ, ਜੇ ਮਾੜੇ ਕਰਮ ਹੁੰਦੇ, ਸਾਨੂੰ ਆ ਮਨੁੱਖਾ ਜਨਮ ਨਾ ਮਿਲਦਾ। ਗੁਰਬਾਣੀ ਦੀ ਉਦਾਹਰਨ ਹੈ ਕਿ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਆ ਜਿਹੜੀ ਦੇਹੀ ਹੈ ਨਾ, ਸਰੀਰ ਹੈ, ਐਵੇਂ ਨਹੀਂ ਮਿਲਿਆ, ਇਹ ਚੰਗੇ ਭਾਗ ਨੇ, ਚੰਗੇ ਕਰਮ ਨੇ। ਸਾਨੂੰ ਪਰਮਾਤਮਾ ਵਾਰ-ਵਾਰ ਹਰੇਕ ਜਗ੍ਹਾ ਤੇ ਕਹਿੰਦੇ ਨੇ, ਸੱਚੇ ਪਾਤਸ਼ਾਹ ਕਹਿੰਦੇ, ਉਹ ਤੇਰਾ ਇਹ ਸਮਾਂ ਹੈ, ਤੈਨੂੰ ਇਹ ਮੈਂ ਵਾਰੀ ਦਿੱਤੀ ਹੈ, ਤੂੰ ਸਮੇਂ ਦੀ ਕਦਰ ਕਰ।
ਪਰ ਕੋਈ ਕੋਈ ਹੁੰਦਾ ਜਿਹੜਾ ਸਮੇਂ ਦੀ ਕਦਰ ਕਰਦਾ ਹੈ, ਜਿਹੜਾ ਸਮਝ ਲੈਂਦਾ ਹੈ ਕਿ ਮੈਨੂੰ ਪ੍ਰਮਾਤਮਾ ਨੇ ਬਹੁਤ ਮਹਿੰਗਾ ਜਨਮ ਦਿੱਤਾ ਹੈ। ਹੁਣ ਦੇਖੋ ਨਾ, ਗੁਰਬਾਣੀ ਦਾ ਬਚਨ ਹੈ, ਕਿੰਨਾ ਕੁ ਮਹਿੰਗਾ ਜਨਮ ਹੈ। ਸਤਿਗੁਰੂ ਦਾ ਬਚਨ ਹੈ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਆ ਜਿਹੜਾ ਜਨਮ ਹੈ ਨਾ, ਹੀਰੇ ਵਰਗਾ ਹੈ।
ਜਨਮ ਹੈ।
ਤੇ ਮੈਂ ਬੜੇ ਵਾਰੀ ਕਹਿਣਾ ਹੁੰਦਾ, ਆਪਾਂ ਨਾ ਕਈ ਬੰਦਿਆਂ ਦੀ ਤੁਲਨਾ ਦੋ ਚੀਜ਼ਾਂ ਦੇ ਨਾਲ ਕਰਦੇ ਆਂ। ਸੁਣਿਓ ਮੇਰੀ ਗੱਲ ਨਾਲ, ਜਿਹੜਾ ਬੰਦਾ ਬਹੁਤ ਵਧੀਆ ਹੋਵੇ ਨਾ ਵਧੀਆ, ਤੇ ਆਪਾਂ ਚਾਰ ਬੰਦਿਆਂ 'ਚ ਬਹਿ ਕੇ ਗੱਲ ਕਰਦੇ ਹੁੰਨੇ, ਇਹ ਤੇ ਬੰਦਾ ਹੀਰਾ ਹੈ। ਜਿਹੜਾ ਬਹੁਤ ਵਧੀਆ, ਆਪਾਂ ਕਹਿੰਦੇ ਤੇ ਬੰਦਾ ਹੀਰਾ ਹੈ। ਜਿਹੜਾ ਬੰਦਾ ਬਿਲਕੁਲ ਨਲਾਇਕ ਹੋਵੇ, ਕੰਮ ਧੰਦਾ ਨਾ ਕਰਦਾ ਹੋਵੇ, ਤੇ ਆਪਾਂ ਕਹਿੰਦੇ ਇਹ ਤੇ ਬੰਦਾ ਜਮਾਂ ਕੌਡੀ ਦਾ ਨਹੀਂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਹੁਣ ਇਹ ਆਪਣਾ ਤੇ ਆਪਣੇ ਤੇ ਡਿਪੈਂਡ ਹੈ, ਕੌਡੀ ਬਣਨਾ ਹੈ ਜਾਂ ਹੀਰਾ ਬਣਨਾ ਹੈ, ਇਹ ਸਾਡੇ ਹੱਥ ਵਿੱਚ ਹੈ। ਸਾਨੂੰ ਪ੍ਰਮਾਤਮਾ ਨੇ ਸਮਾਂ ਦਿੱਤਾ, ਵਾਰੀ ਦਿੱਤੀ ਹੈ, ਹੁਣ ਅਗਲਾ ਕੰਮ ਸਾਡਾ ਹੈ। ਹਰੇਕ ਨੂੰ ਮੇਰੇ ਮਾਲਕ ਨੇ ਸੋਚ ਦਿੱਤੀ, ਵਿਚਾਰ ਦਿੱਤੀ ਹੈ, ਸਮਝ ਦਿੱਤੀ ਹੈ, ਤੇ ਹੁਣ ਸਾਡਾ ਫਰਜ਼ ਬਣਦਾ ਆਪਾਂ ਹੀਰੇ ਬਣ ਕੇ ਦੁਨੀਆ ਤੋਂ ਜਾਣਾ ਕਿ ਕੌਡੀ ਬਣ ਕੇ ਜਾਣਾ, ਇਹ ਸਾਡੇ ਹੱਥ ਵਿੱਚ ਹੈ। ਕਈ ਬੰਦੇ ਆਪਣੇ ਜਨਮ ਨੂੰ ਹੀਰਾ ਬਣਾ ਕੇ ਦੁਨੀਆ ਤੇ ਜਾਂਦੇ ਨੇ, ਪਰ ਮਾਫ ਕਰਿਓ, ਕਈ ਇਨਸਾਨ ਇਦਾਂ ਦੇ ਨੇ ਜਿਹੜੇ ਹੀਰੇ ਵਰਗੇ ਜਨਮ ਨੂੰ ਕੌਡੀਆਂ 'ਚ ਭਾਅ ਗਵਾ ਕੇ ਜਾਂਦੇ ਨੇ। ਇਹ ਬੜਾ ਅਮੋਲਕ ਜਨਮ ਹੈ, ਇਹਦੀ ਕਦਰ ਕਰੀਏ। ਤਾਂ ਮੇਰੇ ਮਾਲਕ ਕਹਿੰਦੇ ਨੇ ਇਹ ਓਨਾ ਚਿਰ ਹੀ ਹੈ, ਸੁਣਿਓ, ਇਹ ਸਰੀਰ ਸਾਡਾ ਓਨਾ ਚਿਰ ਹੈ ਜਿੰਨਾ ਚਿਰ ਸਾਹ ਨੇ। ਆਪਾਂ ਸ਼ਬਦ ਪੜ੍ਹਿਆ ਨਾ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ। ਉੱਥੇ ਬੰਦਾ ਕੋਈ ਖੜਾ ਹੋਵੇ, ਬੈਠਾ ਹੋਵੇ, ਲੰਮਾ ਪਿਆ ਹੋਵੇ, ਜਿੰਨਾ ਚਿਰ ਸਾਹ, ਆਪਾਂ ਕਵਾਂਗੇ ਉਹ ਮੋੜ ਤੇ ਕੋਈ ਬੰਦਾ ਪਿਆ ਹੈ, ਪਿਆ ਕਵਾਂਗੇ ਨਾ। ਜੇ ਬੰਦੇ ਚੋਂ ਸਰੀਰ ਚੋਂ ਪ੍ਰਾਣ ਨਿਕਲ ਜੇ, ਆਪਾਂ ਕਹਿੰਦੇ ਯਾਰ ਉੱਥੇ ਕੋਈ ਬੰਦਾ ਮੁਰਦਾ ਪਿਆ, ਮਰਿਆ ਪਿਆ, ਕੌਣ ਹੈ? ਮਰਿਆ ਕਦੋਂ ਪਿਆ? ਜਦੋਂ ਸਰੀਰ ਚੋਂ ਜਾਨ ਨਿਕਲ ਗਈ, ਸਵਾਸ ਖਤਮ ਹੋ ਗਏ। ਹੈ ਤੇ ਉਹੀ ਹੈ, ਉਹ ਮੁਰਦਾ ਬਣ ਜਾਂਦਾ ਹੈ। ਪਰ ਜਿੰਨਾ ਚਿਰ ਸਾਹ ਨੇ ਓਨਾ ਚਿਰ ਅਸੀਂ ਆਦਮੀ ਹਾਂ, ਓਨਾ ਚਿਰ ਬੰਦੇ ਹਾਂ, ਓਨਾ ਚਿਰ ਮਨੁੱਖ ਹੈ। ਸਾਨੂੰ ਪ੍ਰਮਾਤਮਾ ਨੇ ਦੁਨੀਆ ਤੇ ਬਣਾ ਕੇ ਹੀਰੇ ਭੇਜਿਆ। ਹੁਣ ਸਾਡਾ ਕਰਮ ਹੈ ਅਸੀਂ ਕਿਹੜੇ ਰਾਹ ਤੇ ਤੁਰਨਾ ਹੈ। ਚੰਗੇ ਰਾਹ ਤੇ ਤੁਰਾਂਗੇ ਲੋਕ ਸਲਾਮ ਕਰਨਗੇ, ਮਾੜੇ ਰਾਹ ਤੇ ਤੁਰਾਂਗੇ ਲੋਕੀ ਲਾਹਨਤਾਂ ਪਾਉਣਗੇ। ਰਾਹ ਦੋ ਨੇ। ਮੈਂ ਬੜੇ ਵਾਰੀ ਬੇਨਤੀ ਕਰਦਾ ਹੁੰਦਾ, ਸਾਨੂੰ ਪ੍ਰਮਾਤਮਾ ਨੇ ਦੁਨੀਆ ਤੇ ਇਨਸਾਨ ਬਣਾ ਕੇ ਭੇਜਿਆ, ਇਨਸਾਨ ਹੀ ਆ ਨਾ ਆਪਾਂ। ਹੁਣ ਦੋ ਰਾਹ ਨੇ, ਜਿਹੜਾ ਮਰਜ਼ੀ ਚੁਣ ਲੈ, ਭਾਵੇਂ ਚੰਗਾ ਚੁਣ ਲੈ, ਭਾਵੇਂ ਮਾੜਾ ਚੁਣ ਲੈ, ਭਾਵੇਂ ਮਹਾਨ ਬਣ ਜਾ, ਭਾਵੇਂ ਸ਼ੈਤਾਨ ਬਣ ਜਾ। ਮਹਾਨ ਬਣੇਗਾ, ਲੋਕੀ ਕਹਿਣਗੇ ਯਾਰ ਇਹਦੇ ਵਰਗਾ ਬੰਦਾ ਨਹੀਂ, ਬਹੁਤ ਵਧੀਆ ਬੰਦਾ ਹੈ। ਸ਼ੈਤਾਨ ਬਣੇਗਾ ਤੇ ਲੋਕੀ ਕਹਿਣਗੇ ਉਹਦੇ ਮਗਰ ਨਾ ਲੱਗੀਂ, ਸ਼ੈਤਾਨ ਦਾ ਬੜਾ ਹੈ। ਗੱਲਾਂ ਤੇ ਦੋ ਹੀ ਨੇ, ਰਾਹ ਤੂੰ ਚੁਣਨੇ ਨੇ, ਜਿਹੜਾ ਮਰਜ਼ੀ ਚੁਣ ਲੈ। ਉਹ ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਸੁਣਿਓ, ਉਹਨਾਂ ਦੇ ਸਮੇਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਅੱਜ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਜੋਤੀ ਜੋਤ ਦਿਵਸ ਵੀ ਹੈ। ਜਿੱਥੇ ਆਪਾਂ ਮਾਤਾ ਦੀ ਯਾਦ ਵਿੱਚ ਬੈਠੇ ਆ ਨਾ ਜੀ, ਉੱਥੇ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਜੋਤੀ ਜੋਤ ਦਿਵਸ ਵੀ ਹੈ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਸੁਣਿਓ, ਕਹਿੰਦੇ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੰਗਤਾਂ ਬੜੀਆਂ ਆਉਂਦੀਆਂ ਨੇ। ਮੈਂ ਗੱਲ ਕਰਦਾ ਰਾਹ ਚੁਣਨ ਦੀ, ਕਿਹੜਾ ਰਾਹ ਚੁਣਨਾ ਹੈ ਤੂੰ? ਸੰਗਤਾਂ ਬਹੁਤ ਆਉਂਦੀਆਂ ਨੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ। ਕਹਿੰਦੇ ਇੱਕ ਨਾ ਉੱਥੇ ਨੇੜੇ ਕੋਈ ਨਗਰ ਦੇ ਰਹਿਣ ਵਾਲਾ ਸੀ, ਉਹ ਚੱਲਦਾ ਚੱਲਦਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਦਰਬਾਰ 'ਚ ਆ ਗਿਆ। ਸੁਣਿਓ, ਜਦੋਂ ਦਰਬਾਰ 'ਚ ਆਇਆ ਨਾ, ਜਿਵੇਂ ਆਪ ਜੀ ਬੈਠੇ ਹੋ, ਅਨੇਕਾਂ ਸੰਗਤਾਂ ਬੈਠੀਆਂ ਨੇ, ਉਹ ਵੀ ਆ ਕੇ ਬਹਿ ਗਿਆ। ਹੁਣ ਸਤਿਗੁਰੂ ਜੀ ਬਚਨ ਕਰਦੇ ਨੇ, ਕਹਿੰਦੇ ਭਾਈ ਦਸਾਂ ਨੋਹਾਂ ਦੀ ਕਿਰਤ ਕਮਾਈ ਕਰੋ, ਹਨਾ। ਜਿਹੜਾ ਬੰਦਾ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦਾ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ। ਉਹ ਬੰਦਾ ਬੇਖੌਫ ਹੋ ਕੇ ਸੌਂਦਾ ਵੀ ਹੈ, ਜਾਗਦਾ ਵੀ, ਕਿਤੇ ਵੀ ਚਲਾ ਜਾਵੇ ਉਹਨੂੰ ਕੋਈ ਡਰ ਨਹੀਂ, ਕਿਉਂਕਿ ਉਹ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦਾ ਹੈ। ਸਤਿਗੁਰੂ ਕਹਿੰਦੇ ਵੀ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਿਆ ਕਰੋ, ਮਾੜੇ ਕਰਮ ਨਾ ਕਰਿਆ ਕਰੋ, ਨਹੀਂ ਜਿਹੋ ਜਿਹਾ ਕਰੋਗੇ ਉਹੋ ਜਿਹਾ ਪਾਵੋਗੇ। ਜੈਸਾ ਬੀਜੈ ਸੋ ਲੁਣੈ। ਤੇ ਗੁਰਬਾਣੀ ਦਾ ਬਚਨ ਆ ਜੀ, ਇੱਕ ਵਾਰ ਪੜ੍ਹਿਓ ਜੀ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ।